Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ Gym ਪਿੰਡ ਸਿੱਧਵਾਂ ਕਲਾਂ ਦੇ ਵਿੱਚ। ਇੱਥੇ ਪਿਛਲੇ ਕੁਝ ਸਾਲਾਂ ਦਾ ਜਿਵੇਂ ਚੱਲ ਰਹੀ ਹੈ Gym, ਉਹਦੇ ਬਾਰੇ ਕੁਝ ਗੱਲਾਂ ਨੇ। ਸਰਦਾਰ ਜੀ ਨਰਿੰਦਰ ਸਿੰਘ ਸਿੱਧੂ ਖੜੇ ਨੇ, ਨਾਲ ਆਪਣੇ ਵੀਰ ਜੀ ਸਾਰੇ ਕਲੱਬ ਦੇ ਮੈਂਬਰ ਖੜੇ ਨੇ, ਸੋ ਉਹਦੇ ਬਾਰੇ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਤੇ ਅੱਜ ਇਹ ਲੇਖਾ ਜੋਖਾ ਜਿਹੜਾ ਹੈਗਾ Gym ਦਾ ਸ਼ੁਰੂ ਕੀਤੀ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਤੇ ਦਸੰਬਰ ਦੋ ਹਜ਼ਾਰ ਤੇਈ ਤੱਕ ਦਾ ਜਿਹੜਾ ਹੈਗਾ ਜੋ ਪੈਸੇ ਆਏ ਆ ਤੇ ਜੋ ਖਰਚ ਹੋਇਆ ਉਹਦਾ ਵੇਰਵਾ ਦੱਸਣ ਲੱਗਿਆ ਜੀ। ਤੇ ਕੁਝ ਮਸ਼ੀਨਾਂ ਲਿਆਂਦੀਆਂ ਗਈਆਂ, ਉਹ ਮਸ਼ੀਨਾਂ ਬਾਰੇ ਵੀ ਪਹਿਲਾਂ ਵੇਰਵਾ ਪਾ ਦਿੰਦੇ ਹਾਂ। ਜਿਹੜੀਆਂ ਪਹਿਲੀਆਂ Gym ਵਾਲੀਆਂ ਮਸ਼ੀਨਾਂ ਤੋਂ ਇਲਾਵਾ ਬਾਅਦ 'ਚ ਜਿਹੜੀਆਂ ਆਈਆਂ, ਇੱਕ ਆਹ ਮਸ਼ੀਨ ਆਈ ਆ, ਗੁਰਵੀਰ ਸਿੰਘ ਦਿਖਾ ਦੀ ਇਹ, ਠੀਕ ਆ, ਇਹ ਪਚਵੰਜਾ ਹਜ਼ਾਰ ਦੀ ਲਿਆਂਦੀ ਸੀ ਨਵੀਂ ਉਦੋਂ।
ਹਾਂਜੀ ਹਾਂਜੀ,
ਤੇ ਕੁਛ ਹੁਣ ਮਸ਼ੀਨਾਂ ਲਿਆਂਦੀਆਂ ਨੇ ਦੂਜੀਆਂ ਸੈਕਿੰਡ ਹੈਂਡ, ਕੋਈ Gym ਵੇਚੀ ਸੀ, ਮਸ਼ੀਨਾਂ ਵਧੀਆ ਕੰਡੀਸ਼ਨ ਦੀਆਂ ਮਿਲ ਗਈਆਂ ਸੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਇੱਕ ਆਹ ਟ੍ਰੈਡਮਿਲ ਆ, ਇਹ ਆਈ ਆ, ਇਹ ਜਾਣੀ ਅਠਾਸੀ ਹਜ਼ਾਰ ਦੀਆਂ ਆਈਆਂ। ਇੱਕ ਇਹ ਆ, ਇੱਕ ਉਹ ਸਾਈਕਲ ਆ, ਠੀਕ ਆ, ਤੇ ਇੱਕ ਆਹ ਵਾ ਲੈਗ ਪੁਲਿੰਗ ਵਾਲੀ, ਲੈਗ ਪ੍ਰੈਸ, ਇਹ ਵੀ ਹੁਣੇ ਲਿਆਂਦੀ ਆ।
ਹਾਂਜੀ, ਸਾਈ, ਠੀਕ ਹੈ ਜੀ। ਹਾਂਜੀ
ਤੇ ਇੱਕ ਆਹ ਹੈਗੀ ਆ ਗ੍ਰਿਪ ਵਾਲੀ ਆ ਮਸ਼ੀਨ ਜੀ, ਇਹ ਚੱਕਣ ਵਾਲੀ ਆ।
ਹਾਂਜੀ
ਚਾਰੇ ਹੀ ਆ ਨਾ ਲਾਲੇ ਲਿਆਂਦੀਆਂ, ਚਾਰ ਮਸ਼ੀਨਾਂ ਹੁਣ ਲਿਆਂਦੀਆਂ। ਇਹ ਲਿਆਂਦੀਆਂ ਪਚਾਸੀ ਹਜ਼ਾਰ, ਅਠਾਸੀ ਹਜ਼ਾਰ ਅੱਠ ਸੌ ਦੀਆਂ ਤੇ ਪਚਵੰਜਾ ਹਜ਼ਾਰ ਦੀ ਉਹ ਸੀ। ਤੇ ਇਹ ਆ ਗਈਆਂ ਮਤਲਬ ਤਕਰੀਬਨ ਇੱਕ ਲੱਖ ਤਰਤਾਲੀ ਹਜ਼ਾਰ ਤੇ ਅੱਠ ਸੌ ਰੁਪਈਏ ਦੀਆਂ ਜਿਹੜਾ ਹੁਣ ਖਰਚਾ ਹੋਇਆ।
ਹਾਂਜੀ।
ਤੇ ਜਿਹੜੀ ਮੁੰਡਾ ਟੇਕ ਕੇਅਰ ਕਰਦਾ Gym ਨੂੰ, ਹਰਵਿੰਦਰ ਸਿੰਘ, ਜਿਹੜੀ ਉਹਦੀ ਸੈਲਰੀ ਹੁਣ ਤੱਕ ਗਈ ਆ ਡੇਢ ਲੱਖ ਗਈ ਆ ਉਹਨੂੰ ਹੁਣ ਤੱਕ ਦੀ, ਉਹਨੂੰ ਜੋ ਵੀ ਦਿੰਦੇ ਆ ਦਸੰਬਰ ਦਸੰਬਰ ਦੋ ਹਜ਼ਾਰ ਤੇਈ ਤੱਕ ਡੇਢ ਲੱਖ ਰੁਪਈਆ ਤਕਰੀਬਨ ਸੈਲਰੀ ਚਲੀ ਗਈ ਆ।
ਹਰਵਿੰਦਰ ਸਿੰਘ, ਠੀਕ ਹੈ ਜੀ।
ਤੇ ਕੁਛ ਆਪਣੇ ਸੱਜਣਾ ਦੇ ਆਏ ਨੇ ਪੈਸੇ ਜਿਹੜੇ ਹੈਗੇ ਆ, ਪ੍ਰਭਜੋਤ ਸਿੰਘ ਆਪਣਾ ਯੂਕੇ ਪ੍ਰਭੂ, ਦਸ ਹਜ਼ਾਰ ਉਹਦੇ ਵੱਲੋਂ ਆਇਆ।
ਹਾਂਜੀ ਹਾਂਜੀ,
ਤੇ ਨੀਨਾ ਕਬੱਡੀ ਖਿਡਾਰੀ ਆ ਮੱਲੀ ਆਸਟ੍ਰੇਲੀਆ ਵਾਲਾ, ਦਸ ਹਜ਼ਾਰ ਉਹਦੇ ਵੱਲੋਂ ਆਇਆ।
ਹਾਂਜੀ,
ਤੇ ਪੰਜ ਹਜ਼ਾਰ ਜਤਿੰਦਰ ਲਾਲੀ ਨੇ ਇਹਨੇ ਦਿੱਤਾ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਹੁਣ ਮਾਇਆ ਆਈ ਸੀ ਤੇ ਜਿੰਨਾ ਖਰਚਾ ਹੋਇਆ ਉਹ ਦਸੰਬਰ ਦੋ ਹਜ਼ਾਰ ਤੇਈ ਤੱਕ ਦਾ ਜਿਹੜਾ ਵੇਰਵਾ, ਕੁੱਲ ਬਚਤ ਆ ਜਿਹੜੀ ਹੁਣ ਬਾਰਾਂ ਸੌ ਤੀਹ ਰੁਪਈਏ ਰਹਿ ਗਈ ਅਕਾਊਂਟ ਦੇ ਵਿੱਚ।
ਬਾਕੀ ਮਤਲਬ ਖਰਚ ਹੋ ਗਏ ਨੇ।
ਸਾਰੇ ਖਰਚ ਕਰ ਦਿੱਤੇ। ਹਾਂਜੀ, ਠੀਕ ਹੈ ਜੀ।
ਹਾਂ, ਤੇ ਉਹ ਸਾਰਿਆਂ ਨੂੰ ਮਤਲਬ ਜਿਹੜੇ ਜੁੜੇ ਆ ਇਹਦੇ ਨਾਲ ਤਕੀਦ ਕਰਦੇ ਆ ਵੀ ਉਹ ਵੀ ਮਤਲਬ ਇਹਦੇ 'ਚ ਜਿੱਦਾਂ ਯੋਗਦਾਨ ਪਾਉਂਦੇ ਰਹਿਣ।
ਹਾਂਜੀ,
ਤੇ ਬਾਕੀ ਬੱਚਿਆਂ ਨੂੰ ਵੀ ਮਤਲਬ ਆਪਾਂ ਕਰਦੇ ਆ ਬੇਨਤੀ ਵੀ ਵੱਧ ਤੋਂ ਵੱਧ Gym ਜੁਆਇਨ ਕਰੋ, ਹਨਾ, ਆਓ ਤੇ ਆਪਣੀ ਸਿਹਤ ਦਾ ਖਿਆਲ ਰੱਖੋ।
ਬਿਲਕੁਲ ਜੀ। ਹੁਣ ਜਿਵੇਂ ਜਿਹੜੇ ਹਿਸਾਬ ਨਾਲ ਹੁਣ ਦੀਆਂ ਮਸ਼ੀਨਾਂ ਨੇ ਜਾਂ weight ਨੇ ਸਾਰੇ ਹਨਾ, ਇਹ ਪੂਰੇ ਹੋ ਚੁੱਕੇ ਆ ਵੀ ਇੱਕ ਜਿਹੜੀ ਜਗ੍ਹਾ ਵਾ ਇੱਕ ਤਰ੍ਹਾਂ ਦੀ ਆਪਾਂ ਪੂਰੀ ਭਰਤੀ ਆ, ਸਾਰਾ Gym ਆਪਾਂ ਦੇਖ ਸਕਦੇ ਆ, ਬੈਂਚ ਪ੍ਰੈਸਾਂ ਵੀ ਪਈਆਂ ਨੇ, ਹੋਰ ਵੀ ਸਮਾਨ ਪਿਆ ਵਾ ਤੇ weight ਵੀ ਪ੍ਰੋਪਰ ਸਾਰੇ ਆਪਣੇ ਕੋਲੇ ਅਵੇਲੇਬਲ ਹੈਗੇ ਆ।
ਤੇ ਇੱਕ ਹਾਂਜੀ ਹਾਂਜੀ ਹਾਂ ਹਾਂ
ਤੇ ਆਪਾਂ ਬੇਨਤੀ ਕਰਦੇ ਆ ਵੀ ਪਿੰਡ ਦੇ ਜਿੰਨੇ ਵੀ ਬੱਚੇ ਇਹਦਾ ਲਾਭ ਲੈ ਸਕਦੇ ਆ, ਸਿਰਫ ਤਿੰਨ ਸੌ ਰੁਪਈਆ ਫੀਸ ਆ ਇਹਦੀ, ਤੇ ਜਿੰਨੇ ਵੱਧ ਤੋਂ ਵੱਧ ਲਾਭ ਲੈ ਸਕਦੇ ਆ।
ਹਾਂ।
ਇੰਨੀ ਸਫਾਈ ਵਾਲੀ ਕਿਸੇ ਵੀ ਪਿੰਡ ਦੀ ਆਪਾਂ Gym ਨਹੀਂ ਦੇਖਦੇ, ਸੋ ਆਪਾਂ ਨੂੰ ਇਹ ਜ਼ਰੂਰ ਜੁਆਇਨ ਕਰਨੀ ਚਾਹੀਦੀ ਹੈ ਕਿਸੇ ਵੀ ਸ਼ਹਿਰ ਦੀ Gym join ਕਰਨ ਨਾਲੋਂ।
ਬਾਕੀ ਇਹ ਜਿਹੜੇ ਵੀਰ ਕਰਾਉਂਦੇ ਨਾ Gym, ਉਹਨਾਂ ਵੱਲੋਂ ਇਹਨਾਂ ਨੇ ਕਿਹਾ ਵੀ ਸਾਰੇ ਬੱਚਿਆਂ ਨੂੰ ਸਾਡੀ ਬੇਨਤੀ ਹੈ ਵੀ ਜਿਹੜਾ ਦਸ ਮਹੀਨੇ ਲਾਊਗਾ ਉਹਨੂੰ ਮਤਲਬ ਦੋ ਮਹੀਨੇ ਨਾਲ ਬਿਨਾਂ ਬਿਨਾਂ ਪੈਸੇ ਤੋਂ ਫਰੀ ਆ, ਵੀ ਬਾਰਾਂ ਮਹੀਨੇ ਲਗਾਤਾਰ ਲਾਓ ਤੇ ਦਸ ਮਹੀਨੇ ਤੁਸੀਂ ਪੇ ਕਰਨੇ ਆ।
ਹਾਂਜੀ, ਬਿਲਕੁਲ ਫ੍ਰੀ ਦਿੱਤੇ ਆ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਇਹ ਵੀ ਚਲੋ ਬਹੁਤ ਵਧੀਆ ਉਪਰਾਲਾ, ਔਰ ਆਪਾਂ ਕਹਿੰਦੇ ਆ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਬੱਚਿਆਂ ਨੂੰ ਇੱਥੇ ਆਉਣਾ ਚਾਹੀਦਾ।
ਬਹੁਤ ਵਧੀਆ ਉਪਰਾਲਾ, ਜੋੜਿਆ ਜਾਵੇ। ਹਾਂਜੀ ਹਾਂਜੀ,
ਤੇ ਜੇ ਉਹਨਾਂ ਦੇ ਮਾਪਿਓ ਸੁਣਦੇ ਆ ਜਿਹੜੇ ਬੱਚਿਆਂ ਦੇ, ਆਪਾਂ ਜੇ ਸਿਹਤ ਦਾ ਖਿਆਲ ਰੱਖਾਂਗੇ ਤਾਂ ਆਪਾਂ ਨਸ਼ਿਆਂ ਤੋਂ ਵੀ ਦੂਰ ਰਵਾਂਗੇ ਔਰ ਵਧੀਆ ਸਮਾਜ ਸਿਰਜਿਆ ਜਾਊਗਾ, ਵਧੀਆ ਇਨਸਾਨ ਬਣਨਗੇ।
ਬਿਲਕੁਲ ਜੀ। ਹਾਂਜੀ,
ਇਹਦਾ ਕਰਕੇ ਵੀ ਆਪਾਂ ਇਹੀ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਬੱਚੇ ਇੱਥੇ ਇਹਦੇ ਵਿੱਚ ਆ ਕੇ ਆਪਦਾ ਫਾਇਦਾ ਲੈਣ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ।
ਬਿਲਕੁਲ ਜੀ। ਸਤਿ ਸ਼੍ਰੀ ਅਕਾਲ।
ਇੱਧਰ ਕੈਪਟਨ ਸਾਹਿਬ ਨੂੰ ਪੁੱਛ ਲਓ ਵਿਚਾਰ।
ਹਾਂ, ਦੇਖੋ ਜੀ, ਅਹ ਮੇਰਾ ਤਕਰੀਬਨ ਮੈਂ ਪਿਛਲੇ ਇੱਕ ਸਾਲ ਤੋਂ ਹਰ ਰੋਜ਼ ਆ ਰਿਹਾ ਹੈਗਾ ਔਰ ਬੜੇ ਦੁੱਖ ਦੀ ਗੱਲ ਹੈ ਕਿ ਅ, ਅ, ਇੱਥੇ ਬੱਚਿਆਂ ਦੀ ਜਿਹੜੀ ਗਿਣਤੀ ਆ, ਜਿਹੜੇ ਹਿਸਾਬ ਨਾਲ ਸਾਡੇ ਕੋਲੇ ਆਪਰੇਟਸ ਹੈਗੇ, ਜਿਹੜੇ ਹਿਸਾਬ ਨਾਲ ਮਸ਼ੀਨਾਂ ਹੈਗੀਆਂ, ਵਰਲਡ ਕਲਾਸ ਮਸ਼ੀਨਾਂ ਵਾ ਸਾਡੇ ਕੋਲੇ, ਹਨਾ।
ਹਾਂਜੀ। ਹਾਂਜੀ,
ਕਿਸੇ ਵੀ ਅ, ਜਿਹੜੇ ਵੱਡੇ ਵੱਡੇ ਅ, ਜਿਹਨੂੰ Gym ਜਗਰਾਉਂ ਏਰੀਏ ਦੇ ਵਿੱਚ ਜਿਹਨੂੰ ਉਹ ਆਪਣੇ ਆਪ ਨੂੰ ਉਹ ਵੱਡੇ ਵੱਡੇ Gym ਆਖਦੇ ਆ, ਜਿਨ੍ਹਾਂ ਦੀਆਂ ਕਾਫੀ ਫੀਸਾਂ ਰੱਖੀਆਂ ਹੋਈਆਂ ਵਾ, ਪੰਜ ਪੰਜ ਦਸ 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 ਹਜ਼ਾਰ ਰੁਪਈਆ ਉਹ ਇੱਕ ਇੱਕ ਬੰਦੇ ਤੋਂ ਲੈ ਰਹੇ ਹੈਗੇ ਆ।
ਜੀ ਜੀ, ਹਾਂਜੀ
ਉਹਦੇ ਨਾਲ ਉਹ ਮਸ਼ੀਨ ਦੇ ਪੱਖੋਂ ਐਂਡ ਇਹਦੇ ਐਟਮੋਸਫੀਅਰ ਦੇ ਪੱਖੋਂ, ਸਫਾਈ ਪੱਖੋਂ, ਏਸੀ ਐਟਮੋਸਫੀਅਰ ਹੈਗਾ ਇੱਥੇ, ਅੰਡਰ ਸੁਪਰਵਿਜ਼ਨ ਹੈਗਾ ਵਾ।
ਹਾਂਜੀ, ਬਿਲਕੁਲ ਜੀ।
ਉਹ ਜਿਹੜਾ ਮੁੰਡਾ ਸਾ- ਸਾਡਾ ਕੇਅਰ ਟੇਕਰ ਆ, ਉਹ ਹਰ ਵੇਲੇ ਇੱਥੇ ਅਵੇਲੇਬਲ ਰਹਿੰਦਾ ਹੈਗਾ, ਹਨਾ।
ਹਾਂਜੀ, ਬਿਲਕੁਲ।
ਅ, ਮੈਂ ਉਹਨਾਂ ਵਾਂ ਜਾਂ ਕੋਈ ਵੀ ਆਪਣੇ ਬੰਦੇ ਅ, ਆਉਂਦੇ ਹੈਗੇ ਆ ਜਿਹੜੇ ਸੀਨੀਅਰਸ ਹੈਗੇ ਆ, ਉਹ ਚੀਜ਼ ਦਾ ਬੜਾ ਉਹ ਧਿਆਨ ਰੱਖਦੇ। ਸਾਡੇ ਕਮੇਟੀ ਵਾਲੇ ਚੱਕਰ ਲਾਉਂਦੇ ਰਹਿੰਦੇ ਆ ਇਹਦੇ ਚੱਕਰ ਦੇ ਵਿੱਚ।
ਹਾਂਜੀ, ਇਹ ਲਾਉਂਦੇ ਰਹਿੰਦੇ ਨੇ। ਮੈਂ ਇਹ ਵੀ ਮੈਂ ਵੀ ਆਉਂਦਾ ਰਹਿੰਦਾ ਇੱਥੇ ਵਾਰ-ਵਾਰ, ਤੇ ਆ ਬਾਹਰੋਂ ਜਿਹੜੇ ਵੀ ਐਨ ਆਰ I ਵੀਰ ਆਉਂਦੇ ਨੇ ਤਾਂ ਉਹ Gym ਨੂੰ ਦੇਖਣ ਆਉਂਦੇ ਰਹਿੰਦੇ ਨੇ ਵਾਰ-ਵਾਰ।
ਹਾਂ, ਬਿਲ ਬਿਲਕੁਲ ਆਉਂਦਾ ਹੈ। ਦੇਖਣ ਵਾਲੀ ਚੀਜ਼ ਹੈ ਕਿਉਂਕਿ ਸਾਡੇ ਕੋਲੇ ਮਸ਼ੀਨ ਦੇ ਪੱਖੋਂ ਜਾਂ ਮਸ਼ੀਨਾਂ ਦੀ ਕੁਆਲਿਟੀ ਪੱਖੋਂ ਕੋਈ ਵੀ ਘਾਟ ਨਹੀਂ ਹੈਗੀ, ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਇਹ ਬਹੁਤ ਵਰਲਡ ਕਲਾਸ ਨੰਬਰ ਇੱਕ ਕਲਾਸ ਹੈਗੀਆਂ ਵਾ, ਬਸ ਘਾਟ ਆ ਸਾਡੇ ਬੱਚਿਆਂ ਦੀ ਅਟੈਂਡੈਂਸ ਦੀ, ਹਨਾ।
ਹਾਂਜੀ,
ਬੱਚੇ ਆਪਣਾ ਕੁਛ ਨਾ ਕੁਛ ਪਤਾ ਨਹੀਂ।
ਸ਼ਹਿਰ ਨੂੰ ਜਾਣਾ ਪਸੰਦ ਕਰਦੇ ਨੇ ਜ਼ਿਆਦਾ।
ਮੈਨੂੰ ਇੱਕ ਕੋਈ ਇੱਕ ਮੁੰਡਾ ਮਿਲਿਆ, ਮੈਂ ਕਿਹਾ ਵੀ ਤੂੰ ਆਉਂਦਾ ਨਹੀਂ ਹੈਗਾ, ਉਹ ਵੀ ਉਹ ਪਹਿਲਾਂ ਬਾਸਕਟਬਾਲ 'ਚ ਆਉਂਦਾ ਸੀ। ਮੈਂ ਜੀ ਕਹਿੰਦੇ ਜੀ Gym ਜੁਆਇਨ ਕਰ ਲਈ।
ਹਾਂਜੀ ਹਾਂਜੀ,
ਮੈਂ ਜੀ ਉਹ ਮੈਂ ਕਿਹਾ ਤੂੰ ਕੋਈ ਗੱਲ ਨਹੀਂ, Gym ਜੁਆਇਨ ਕਰ ਲਈ ਤੂੰ ਫੇਰ ਆ। ਮੈਂ ਜੀ ਉੱਥੇ ਗਿਆਰਾਂ ਹਜ਼ਾਰ ਰੁਪਏ ਫੀਸ ਭਰ ਦਿੱਤੀ ਆਲਰੇਡੀ। ਵੀ ਦੇਖੋ ਸਾਡੇ ਕੋਲ ਇੰਨਾ ਜ- ਵਧੀਆ ਹੈਗਾ, ਉਹ ਉੱਥੇ ਜਾ ਕੇ ਗਿਆਰਾਂ ਹਜ਼ਾਰ ਰੁਪਈਆ ਦੇ ਕੇ ਔਰ ਇੱਥੇ ਤੁਸੀਂ ਕੋਈ ਵੀ ਕੰਮ, ਗੇਮ ਖੇਡ ਲਓ, ਉਦੋਂ ਬਾਅਦ ਆ ਕੇ ਘੰਟਾ ਤੁਸੀਂ ਇੱਥੇ Gym ਚ ਲਾ ਲਓ, ਜਾਂ ਓਨਲੀ Gym ਵਾਸਤੇ ਆਉਣਾ, Gym ਵਾਸਤੇ ਆ ਜਾਓ, ਠੀਕ ਆ।
ਓਕੇ, ਇੱਥੇ Gym ਬਿਲਕੁਲ। ਬਿਲਕੁਲ ਜੀ।
ਸੋ ਇਸ ਕਰਕੇ ਆਹ ਦੇਖੋ, ਕਮੇਟੀ ਵਾਲਿਆਂ ਨੇ ਵਧੀਆ ਫੈਸਲਾ, ਇੱਕ ਵੱਡਾ ਫੈਸਲਾ ਹੈਗਾ ਕਿ ਜਿਹੜੇ ਰੈਗੂਲਰ ਬੱਚੇ ਹੈਗੇ, ਡਿਸਪਲਿਨਡ ਬੱਚੇ ਹੈਗੇ ਆ, ਜਿਹੜੇ ਆਉਣਗੇ, ਉਹਨਾਂ ਨੂੰ ਡਿਸਕਾਊਂਟ ਵੀ ਦੇ ਰਹੇ ਹੈਗੇ।
ਹਾਂਜੀ, ਬਿਲਕੁਲ
ਇਹ ਵਧੀਆ ਵਧੀਆ ਉਪਰਾਲਾ ਹੈਗਾ ਵਾ, ਠੀਕ ਆ।
ਬਿਲਕੁਲ।
ਤੇ
ਨਾਲੇ ਇਹ ਪਿੰਡ ਦੀ ਗਰੋਥ ਹੀ ਆ ਜੇ ਆਪਾਂ ਇਹ ਚੀਜ਼ ਜਿਹੜਾ ਇਹਨਾਂ ਨੇ ਹੁਣ ਮੰਨ ਲਓ ਵੀ ਲੱਖ ਰੁਪਈਆ ਆਪਣਾ ਫੀਸਾਂ ਦੇ ਵਿੱਚੋਂ ਇਕੱਠਾ ਹੋਇਆ ਸੀ, ਉਹ ਆਪਣਾ ਮਸ਼ੀਨਾਂ ਲਿਆਤੀਆਂ ਹਨਾ, ਤਾਂ ਇਦਾਂ ਹੀ ਜੇ ਹੋਰ ਪੈਸੇ ਇਕੱਠੇ ਹੋਣਗੇ ਤਾਂ ਉਹਦੇ ਨਾਲ ਹੋਰ ਗਰੋਥ ਹੋਊਗੀ।
ਬਿਲਕੁਲ ਸਿਹਤ ਸਿਹਤ ਬੰਦੀ, ਬਿਲਕੁਲ ਬਿਲਕੁਲ। ਅਸੀਂ ਅਸੀਂ ਕਮੇਟੀ ਦਾ ਪੂਰਾ ਇਹ ਹੈਗਾ ਵੀ ਅਗਾਂਹ ਇਹਨੂੰ ਐਕਸਪੈਂਡ ਕਰਨ ਦਾ, ਇਹਨੂੰ ਡਬਲ ਸਟੋਰੀ ਕਰਕੇ ਇਹਨੂੰ ਹੋਰ ਨਾਲ ਕਰਨ ਦਾ ਹੈਗਾ ਵਾ। ਔਰ ਅਗਰ ਬੱਚੇ ਵਧੀਆ ਆਪਣੇ ਪਰਫਾਰਮ ਕਰਨਗੇ, ਵਧੀਆ ਬੋਡੀ ਕਰਨਗੇ, ਤਾਂ ਅਗਾਂਹ ਕੰਪੀਟੀਸ਼ਨ ਵਾਸਤੇ ਵੀ ਅਸੀਂ ਇਸ ਨੂੰ ਆਰਗੇਨਾਈਜ਼ ਕਰਨਾ। ਇੱਥੇ ਅਸੀਂ ਆਪਣਾ ਕੰਪੀਟੀਸ਼ਨ ਵੀ ਰੱਖ ਸਕਦੇ ਹਾਂ ਇਲਾਕੇ ਦੇ ਵਿੱਚ, ਵਧੀਆ ਉਹਨਾਂ ਨੂੰ ਇਨਾਮ ਉਹਨਾਂ ਨੂੰ ਉਹ ਕਰ ਸਕਦੇ ਹੈਗੇ।
ਬਿਲਕੁਲ ਜੀ,
ਪਰ ਇਹ ਹੈ ਕਿ ਰਿਸਪੌਂਸ ਦਿਓ ਸਾਨੂੰ।
ਰਿਸਪੌਂਸ।
ਬੱਚਿਆਂ ਨੂੰ ਬੇਨਤੀ ਹੈ, ਪੇਰੈਂਟਸ ਨੂੰ ਬੇਨਤੀ ਹੈ, ਠੀਕ ਹੈ ਨਾ।
ਹਾਂਜੀ, ਸਹੀ ਹੈ।
ਹਾਂ, ਬੱਚਿਆਂ ਦਾ ਇਹ ਧਿਆਨ ਰੱਖਿਓ ਕਿ ਬੱਚੇ ਸਾਡੀ ਸੋਲਾਂ ਪੰਦਰਾਂ ਸੋਲਾਂ ਸਾਲ ਤੋਂ ਉੱਪਰ ਹੋਣ, ਕਿਉਂਕਿ ਜਿਹੜੇ ਬੱਚੇ ਆ ਗਰੋਥ ਹੋ ਜਾਣੀ ਚਾਹੀਦੀ ਹੈ ਪੰਦਰਾਂ ਸੋਲਾਂ ਸਾਲ ਤੋਂ ਬੱਚਿਆਂ ਦੇ, ਛੋਟਿਆਂ ਦੇ ਥੋੜ੍ਹਾ ਜਿਹਾ ਇਹਦੇ ਨਾਲ ਸਰੀਰ ਦੇ ਪੱਖੋਂ ਥੋੜ੍ਹਾ ਹੋ ਸਕਦਾ ਹੈ।
ਹਾਂਜੀ,
ਉਦੋਂ ਵੱਡੇ ਬੱਚੇ ਨੌਵੇਂ ਦਸਵੇਂ ਸਾਲ ਦੇ ਸਟਾਰਟ ਕਰਨ ਔਰ ਪੇਰੈਂਟਸ ਕਰਨ, ਉਹਨਾਂ ਨੂੰ ਥੋੜ੍ਹਾ ਜਿਹਾ ਹੌਸਲਾ ਦੇਣ।
ਨੌਵੀਂ ਦਸਵੀਂ ਕਲਾਸ ਦੇ ਬੱਚੇ ਸਟਾਰਟ ਕਰ ਸਕਦੇ।
ਔਰ ਕੋਈ ਤਿੰਨ ਸੌ ਰੁਪਇਆ ਕੋਈ ਉਹ ਉਹ ਨਹੀਂ ਹੈਗਾ, ਜ਼ਿਆਦਾ ਨਹੀਂ ਹੈਗਾ। ਔਰ ਈਵਨ ਤਿੰਨ ਸੌ ਕਿੱਥੇ ਰਹਿ ਗਿਆ? ਅਗਰ ਰੈਗੂਲਰ ਆਉਣਗੇ ਤਾਂ ਦੋ ਸੌ ਦਸ ਮਹੀਨੇ ਦੀ ਰਹਿ ਗਈ, ਢਾਈ ਢਾਈ ਸੌ ਰਹਿ ਗਿਆ ਹੈਗਾ। ਬਿਲਕੁਲ ਬਿਲਕੁਲ ਬਿਲਕੁਲ। ਸੋ ਇਸ ਕਰਕੇ ਬੇਨਤੀ ਹੈ ਪੇਰੈਂਟਸ ਨੂੰ, ਬੱਚਿਆਂ ਨੂੰ ਇੱਕ ਹੈਗਾ ਸੱਦਾ ਹੈ, ਭਾਈ ਆਓ। ਕੱਲ੍ਹ ਨੂੰ ਜ਼ਰੂਰਤ ਪਏਗੀ ਤਾਂ ਅਸੀਂ ਇੱਥੇ ਕੋਈ ਵਧੀਆ ਜਿਹੜੇ ਕੋਚਿੰਗ ਵਾਲੇ ਟ੍ਰੇਨਰ ਆ, ਉਹਨਾਂ ਨੂੰ ਤੁਸੀਂ ਰਿਸਪੌਂਸ, ਤੁਹਾਡਾ ਰਿਸਪੌਂਸ ਚਾਹੀਦਾ।
ਹਾਂਜੀ,
ਸਾਡੀ ਕਮੇਟੀ ਹੈ ਜਿਹੜੀ, ਉਹ ਪਿੱਛੇ ਨਹੀਂ ਹਟੇਗੀ ਤੁਹਾਨੂੰ ਕਿਸੇ ਵੀ ਚੀਜ਼ ਨੂੰ ਸਹਾਇਤਾ ਦੇਣ ਨੂੰ, ਤੁਹਾਨੂੰ ਅਸਿਸਟ ਕਰਨ ਨੂੰ। ਕੋਈ ਵਧੀਆ ਟ੍ਰੇਨਰ ਅਸੀਂ ਹਾਇਰ ਕਰ ਸਕਦੇ ਹੈਗੇ।
ਬਿਲਕੁਲ ਜੀ,
ਗੱਲ ਤਾਂ ਇਹ ਆ ਵੀ ਜਿੰਨਾ Gym ਜੇ ਇਹਦੇ ਚੋਂ ਕਮਾਈ ਹੁੰਦੀ ਆ ਤਾਂ ਉਹ ਕਮਾਈ ਕਿਹੜਾ ਇਹਦੇ ਕਿਸ ਉਹ ਵੰਡਣੀ ਆ, ਇੱਥੇ ਲਾ ਇੱਥੇ ਲਾਉਣੀ।
ਠੀਕ, ਅਸੀਂ ਬਿਲਕੁਲ ਇਹ ਇਹ ਤੇ ਲਾਉਣੀ ਆ। ਆ ਪਿਛਲੇ ਇੱਕ ਸਾਲ ਤੋਂ ਆ ਦੇਖ ਲਓ ਤੁਸੀਂ, ਅਠਾਸੀ ਇੱਕ ਲੱਖ ਅਠਾਸੀ ਹਜ਼ਾਰ ਤਾਂ ਹੁਣ ਸਿੱਧਾ ਦੇਤਾ, ਗਾਂਹ ਅਸੀਂ ਆਪ ਕੇਅਰ ਟੇਕਰ ਨੂੰ ਦੇ ਰਹੇ ਹੈਗੇ ਆ, ਮੇਨਟੇਨੈਂਸ ਹੋ ਰਿਹਾ ਡੇ ਬਾਈ ਡੇ, ਕੁਛ ਨਾ ਟੁੱਟ ਫੁੱਟ ਭੱਜ ਰਹੀ ਆ, ਤੇ ਕਿਵੇਂ ਚੱਲ ਰਿਹਾ ਹੈਗਾ ਇਹ ਸਾਰੇ ਸਾਥ ਹੈਗਾ, ਬਸ ਘਾਟ ਆ ਤੁਹਾਡੀ, ਤੁਸੀਂ ਬੱਚੇ ਆਓ ਸਾਰੇ, ਬੇਨਤੀ।
ਬਾਕੀ ਸ਼ਹਿ- ਸ਼ਹਿ- ਸ਼ਹਿਰ ਵਾਲੀਆਂ ਜਿੰਮਾਂ ਦੇ ਨਾਲੋਂ ਇੰਡੋਰ ਆ, ਉੱਥੇ ਤਾਂ ਸਾਰਾ ਅੰਦਰਲਾ ਐਵੇਂ ਏਸੀ ਲਾ ਕੇ ਉੱਥੇ ਕਰਨਾ, ਇੱਥੇ ਬਾਹਰੋਂ ਤਾਜ਼ੀ ਹਵਾ ਆਉਂਦੀ ਹੈ, ਵੈਂਟੀਲੇਸ਼ਨ ਪੂਰੀ ਆ, ਔਰ ਬਾਹਰ ਵੀ ਬੰਦਾ ਗਰਾਊਂਡ ਦੇ ਵਿੱਚ ਵੀ ਜਿਹਨੇ ਰਨਿੰਗ ਜੋਗਿੰਗ ਕਰਨੀ ਆ ਉਹ ਵੀ ਕਰ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ
ਨਾਲ ਇਹਦਾ ਬੈਨੀਫਿਟ ਸ਼ਹਿਰ ਤਾਂ ਤੁਸੀਂ ਅੰਦਰ ਵੜ ਕੇ ਐਕਸਰਸਾਈਜ਼ ਕਰਕੇ ਮੁੜੇ ਆਉਂਦੇ ਆ,
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ
ਉੱਥੇ ਮਤਲਬ ਬੰਦ ਆ, ਏਸੀ ਆ ਸਾਰਾ ਕੁਝ। ਇਹਦਾ ਇਹਨਾਂ ਗੱਲਾਂ ਤੋਂ ਤਾਂ ਅਸੀਂ ਛੱਡ ਕੇ ਉਧਰੋਂ ਛੱਡਣਾ
ਹਾਂ,
ਬਿਲਕੁਲ ਜੀ।
ਵੀ ਜਿਹੜੀ ਹੈਗੀ ਨੈਚੁਰਲ ਹਵਾ ਆਉਂਦੀ ਹੋਵੇ, ਜਦੋਂ ਐਕਸਰਸਾਈਜ਼ ਕਰਦੇ ਸਾਨੂੰ ਆਕਸੀਜਨ ਦੀ ਬਹੁਤਾਤ ਚਾਹੀਦੀ ਹੈ, ਇੱਥੇ ਕੁਦਰਤੀ ਹੈਗੀ ਆ। ਉਵੇਂ ਮੁੰਡਾ
ਹਰਵਿੰਦਰ ਦਾ thank ਧੰਨਵਾਦ ਕਰ ਰਹੇ ਹਾਂ ਕਿ ਇਹਨੇ ਬੜਾ ਵਧੀਆ ਆਪਣੀ ਜ਼ਿੰਮੇਵਾਰੀ ਦੇ ਨਾਲ ਇਹਨੇ ਵਧੀਆ ਉਹਦਾ ਕੰਮ ਕਰ ਰਿਹਾ ਹੈਗਾ। ਉਹ ਆਸ ਆ
ਸਾਫ ਸਫਾਈ ਦਿਖਾ ਦੇ ਵੀ ਕਿੰਨੀ ਸਾਫ
ਹਾਂਜੀ ਹਾਂਜੀ।
ਸਾਫ ਸਫਾਈ
ਸਫਾਈ।
ਸਾਫ ਸਫਾਈ ਦੇਖ ਲਓ ਵੀ ਤੁਸੀਂ ਆਪ ਦੇਖਣ ਯੋਗ ਹੋ ਵੀ ਆਪਾਂ ਮੈਟ ਆ, ਜਦੋਂ ਚਲੋ ਐਂਟਰ ਕਰਦੇ ਆ ਕਈ ਵਾਰ ਤਾਂ ਉੱਥੇ ਹੀ ਫਟਿਆ ਹੋਇਆ ਮਿਲ ਜਾਂਦਾ, ਇੱਥੇ ਆਪਾਂ ਨੂੰ ਕਿਤੇ ਵੀ ਮੈਟ ਤੁਹਾਨੂੰ ਫਟਿਆ ਹੋਇਆ ਨਹੀਂ ਮਿਲਣਾ, ਪੂਰਾ ਪ੍ਰੋਪਰ ਤਰੀਕੇ ਨਾਲ ਵਧੀਆ ਉਵੇਂ ਹੀ ਸਾਫ ਸੁਥਰਾ ਜਿਵੇਂ ਤਿੰਨ ਸਾਲ ਪਹਿਲਾਂ ਲਵਾਇਆ ਸੀ, ਜਿਵੇਂ ਤਿੰਨ ਸਾਲ ਢਾਈ ਸਾਲ ਤਿੰਨ ਸਾਲ ਪਹਿਲਾਂ ਲੱਗਿਆ, ਜੂਨ ਦੇ ਵਿੱਚ ਲੱਗਿਆ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ, ਤੇ ਹੁਣ ਆਪਣੀ ਅਪ੍ਰੈਲ ਦੋ ਹਜ਼ਾਰ ਚੌਵੀ ਚੱਲਦੀ ਪਈ ਆ।
ਹਰ ਮੈਂ ਦੇਖ ਲਓ। ਬਿਲਕੁਲ ਬਿਲਕੁਲ
ਸੋ ਲਗਭਗ ਦੋ ਮਹੀਨੇ ਰਹਿੰਦੇ ਨੇ ਤਿੰਨ ਸਾਲ ਹੋਣ ਦੇ ਵਿੱਚ, ਪਰ ਕਿਤੇ ਵੀ ਕੋਈ ਜਾਣੀ ਆਪਾਂ ਨੂੰ ਖਰਾਬੀ ਨਹੀਂ ਦਿੰਦੀ, ਕੋਈ ਮਸ਼ੀਨਾਂ ਖਰਾਬ ਨਹੀਂ ਦਿਸੀਆਂ। ਵੀ ਆਪਾਂ ਕਈ ਆਮ ਹੀ ਦੇਖਦੇ ਹਾਂ ਵੀ ਜਿੰਮਾਂ ਦੇ ਵਿੱਚ ਸਾਲ ਡੇਢ ਸਾਲ ਬਾਅਦ ਜਾਣੀ weight ਵੀ ਚੋਰੀ ਹੋ ਜਾਂਦੇ ਨੇ ਜਾਂ ਮਸ਼ੀਨਾਂ ਟੁੱਟ ਭੱਜ ਜਾਂਦੀਆਂ ਨੇ, ਉੱਦਾਂ ਦਾ ਕੁਝ ਨਹੀਂ।
ਬਿਲਕੁਲ।
ਉਹਦੇ ਕਾਰਨ ਆ ਸਿਰਫ ਹਰਵਿੰਦਰ ਵੀਰ ਜੀ, ਇਹਨਾਂ ਨੇ ਜਾਣੀ ਸੰਭਾਲ ਕੇ ਰੱਖਿਆ Gym ਨੂੰ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਪਿੰਡ ਵੱਲੋਂ, ਐਨ ਆਰ I ਵੀਰਾਂ ਲਈ ਤੁਹਾਡਾ ਵੀਰ ਜੀ ਬਹੁਤ ਧੰਨਵਾਦ ਆ ਤੇ ਮੈਂ ਜਿਹੜਾ ਤੁਸੀਂ ਸਾਂਭ ਕੇ ਰੱਖਿਆ ਨਾ Gym ਨੂੰ, ਧੰਨਵਾਦ ਜੀ।
ਚਲੋ, thank you ਜੀ।
Thank you ਜੀ।
ਜੀ ਫਤਿਹ।